ਸਰ ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਜਿਹੜਾ ਕਿ ਸਦਰ ਥਾਣੇ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਇੰਤਜ਼ਾਮ ਕੀਤਾ ਗਿਆ ਤਾਂ ਬੰਬ ਦੀ ਵੀ ਜਿਹੜੀ ਅਫਵਾਹਾਂ ਉਡਾਈਆਂ ਜਾ ਰਹੀ ਹੈ ਸਾਰਾ ਕੀ ਮਾਮਲਾ ਕੀ ਹੈ ਬੇਸਿਕਲੀ ਸਪੈਸ਼ਲ ਡੀਜੀਪੀ ਲਾਡ ਆਰਡਰ ਦੀ ਅਦੇਤਾ ਕਿ ਅੱਜ ਅੱਜ ਸੀ ਮੈਡਮ ਐਸਐਸਪੀ ਵੱਟਸਲਾ ਬੁੱਟਾ ਜਿਹਦੀ ਸੁਪਰਵੀਜ਼ਨ ਹੇਠ ਅਸੀਂ ਇੱਕ ਡ੍ਰਿਲ ਨੂੰ ਕੰਡਕਟ ਕੀਤਾ ਜਿਹਦੇ ਵਿੱਚ ਅਸੀਂ ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ ਉਹ ਅਸੀਂ ਉਹਨੂੰ ਹੈਂਡਲ ਕੀਤਾ ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ ਉਹਨੂੰ ਬੁਲਾਇਆ ਗਿਆ ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ ਤੇ ਉਹਦੇ ਵਿੱਚ ਜਿਹੜੀਆਂ ਸਾਡੀ ਲੋਕਲ ਡਿਸਟ੍ਰਿਕਟ ਦੀਆਂ ਯੂਨਿਟਸ ਹੈਗੀਆਂ ਜਿਵੇਂ ਲੋਕਲ ਪੁਲਿਸ ਐਂਬੂਲੈਂਸ ਮੈਡੀਕਲ ਟੀਮ ਜਿਹੜੀ ਹੈ ਫਾਇਰ ਬ੍ਰਿਗੇਡ ਦੀ ਟੀਮ ਤੇ ਲੋਕਲ ਜਿਹੜੇ ਹੋਰ ਟੀਮਾਂ ਹੈਗੀਆਂ ਉਹਨਾਂ ਦਾ ਇੱਕ ਰਿਸਪੌਂਸ ਟਾਈਮ ਚੈੱਕ ਕੀਤਾ ਗਿਆ ਅਸੀਂ ਦੇਖਿਆ ਕਿ ਜੇਕਰ ਇਦਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਆਂਦੀ ਹੈ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਤਿਆਰ ਹਾਂ ਤੇ ਸਾਡਾ ਜਿਹੜਾ ਹੈ ਰਿਸਪੌਂਸ ਟਾਈਮ ਕਿੰਨਾ ਹੈ ਸਰ ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੇ ਡੀਟੇਲ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰਵਾਸੀਆਂ ਦਾ ਦੈਸ਼ਤ ਦਾ ਮਾਹੌਲ ਫੈਲਦਾ ਨਹੀਂ ਇਹ ਨਹੀਂ ਹੈਗਾ ਅਸੀਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਅਸੀਂ ਕੋਈ ਅਨਸਫਾਮੀ ਘਟਨਾ ਨਾ ਹੋ ਜਾਵੇ ਕਿਉਂਕਿ ਅੱਜਕੱਲ ਜਿਹੜਾ ਕ੍ਰਾਈਮ ਹੈਗਾ ਹਰ ਕਿਸਮ ਦਾ ਹੋ ਰਿਹਾ ਹੈ ਤੇ ਅਸੀਂ ਹਰ ਤਰ੍ਹਾਂ ਦੇ ਕ ਕਾਨੂੰਨ ਰਾਜ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਇਸ ਜਿਹੜੀ ਹੈ ਟਰਲ ਨੂੰ ਕੰਡਕਟ ਕੀਤਾ ਹੈ ਜੀ ਸਰ ਆਨਵਰ ਟਾਈਮ ਦੇ ਵਿੱਚ ਇਸ ਤਰੀਕੇ ਨਾਲ ਪਬਲਿਕ ਨੂੰ ਵੀ ਅਵੇਰਨੈਸ ਕੀਤਾ ਜਾਊਗਾ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਕਿ ਮੁਲਾਜ਼ਮ ਨੂੰ ਬਿਲਕੁਲ ਜੀ ਕਿਉਂਕਿ ਇਹਦੇ ਵਿੱਚ ਤਾਂ ਫਰਸਟ ਜਿਹੜੇ ਰਿਸਪੌਂਡਰ ਹੈ ਜੀ ਅਸੀਂ ਆ ਉਕੇ ਜਿਹੜੀ ਪਬਲਿਕ ਹੈ ਪਬਲਿਕ ਦੀ ਸੇਫਟੀ ਲਈ ਹੀ ਅਸੀਂ ਇਹ ਜਿਹੜੀ ਹੈ ਟ੍ਰੇਲ ਨੂੰ ਕੰਡਕਟ ਕਰ ਰਹੇ ਹੈਗੇ ਆ ਫਰਸਟ ਰਿਸਪੌਂਡਰ ਹੋਣ ਦੇ ਨਾਤੇ ਸਾਡੀ ਕੀ ਕੀ ਰਿਸਪੌਂਸ ਟਾਈਮ ਹੈ ਕੀ ਕੀ ਜ਼ਿੰਮੇਵਾਰੀ ਹੈ ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹੈ ਉਹਨਾਂ ਦੇ ਨਾਲ ਕੀ ਤਾਲਮੇਲ ਹੈ ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ ਥੈਟ ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਨਸੁਖਾਵੀ ਘਟਨਾ ਹੁੰਦੀ ਹੈ ਜਾਂ ਸਾਨੂੰ ਖਤਸ਼ਾ ਲੱਗਦਾ ਉਹਦੇ ਲਈ ਅਸੀਂ ਤਿਆਰ ਰਹੀਏ ਜੀ ਇਸ ਕਰਕੇ ਜਿਹੜਾ ਹੈ ਅੱਜ ਇਹ ਟ੍ਰਿਲ ਸੀ ਉਹਦਾ ਐਪਰੋਪ੍ਰੀਏਟ ਟਾਈਮ ਕਿੰਨਾ ਸੀਗਾ ਤੇ ਜੇ ਕਲੋਜ਼ਿੰਗ ਟਾਈਮ ਕਿੰਨੇ ਚ ਹੋਇਆ ਕੀ ਇਸ ਸਕਸੈਸਫੁਲ ਸੀ ਆਨ ਸਕਸੈਸਫੁਲ ਬਿਲਕੁਲ ਜੀ ਸਾਨੂੰ ਲੱਗਦਾ ਹੈ ਬਿਲਕੁਲ ਸਕਸੈਸਫੁਲ ਰਹੀ ਕਿਉਂਕਿ ਇਹ 3 ਵਜੇ ਅਸੀਂ ਟੀਮ ਨੂੰ ਜਿਹੜੀ ਹੈ ਗੋਮ ਡਿਸਪੋਜ਼ਲ ਟੀਮ ਨੂੰ 2:50 ਤੇ ਅਸੀਂ ਮੈਸੇਜ ਲਾਇਆ ਸੀਗਾ ਤੇ ਹੁਣ 4:17 ਹੋ ਗਏ ਤੇ ਜਿਹੜੀ ਸਾਡੀ ਡ੍ਰਿੱਲ ਹੈਗੀ ਆ ਉਹ ਆਲਮੋਸਟ 1 ਘੰਟੇ ਦੇ ਵਿੱਚ 1 ਘੰਟਾ 15 ਮਿੰਟ ਦੇ ਵਿੱਚ ਕੰਪਲੀਟ ਹੋ ਗਈ ਆ ਇਹਦੇ ਵਿੱਚ ਜਿਹੜੀਆਂ ਲੋਕਲ ਟੀਮਾਂ ਸੀਗੀਆਂ ਮੈਡੀਕਲ ਟੀਮ ਹੋਗੀ ਫਾਇਰ ਟੈਂਡਰ ਦੀ ਟੀਮ ਹੋਗੀ ਸਾਡੀ ਜਿਹੜੀ ਡੌਗ ਸਕੁਐਡ ਹੋ ਗਿਆ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਪੁਲਿਸ ਦਾ ਹੈਗਾ ਉਹ ਹੋ ਗਿਆ ਉਹ ਬਿਲਕੁਲ ਉਹਨਾਂ ਦਾ ਜਿਹੜਾ ਰਿਸਪੌਂਸ ਟਾਈਮ ਸੀਗਾ ਠੀਕ ਸੀਗਾ ਫਿਰ ਵੀ ਥੋੜੀਆਂ ਕਮੀਆਂ ਹੈਗੀਆਂ ਇਨ ਫਿਊਚਰ ਜਿਹੜੀਆਂ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ